ਉਹ ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਠੀਕ ਠਾਕ, ਵਧੀਆ ਜੀ। ਲਓ ਜੀ, ਲੱਗੇ ਸੀਗੇ ਆਪਾਂ ਬੱਚੇ ਬਿਠਾਉਣ ਤੇ ਛਤਰੀਆਂ ਕਰਤੀਆਂ ਖੜੀਆਂ ਆ, ਬਿਠਾ ਤੇ ਤੇ ਦੋ ਬੱਚੇ ਨਵੇਂ ਅਣਗਿੱਝ ਖੋਲਤੇ, ਦੋ ਕੱਲ ਖੋਲਤੇ ਸੀਗੇ, ਕੱਲ ਵਾਲੇ ਵੀ ਆ ਗਏ ਸੀ ਸਿੱਧੇ। ਦੇਖੋ ਕਿਵੇਂ ਉੱਤੇ ਆ ਗਏ ਝਾਲ ਦੇ। ਇਹਨੂੰ ਉਡਾਵਾਂਗੇ, ਇਹਨੇ ਉੱਤੇ ਚੱਲ ਜਾਣਾ ਛਤਰੀ ਤੇ। ਤੇ ਬਾਕੀ ਫਿਰਦੇ ਨੇ ਤੇ ਚਾਰ ਬੱਚੇ ਉੱਡਦੇ ਨੇ ਆਪਣੇ ਉੱਧਰ ਖੁੱਡੇ ਦੇ ਵਿੱਚ। ਹਾਂ, ਬੱਚਿਆਂ ਦੀ ਗਰੋਥ ਆ ਜੀ। ਲਓ ਜੀ, ਡੇਲੀ ਬਾਈ ਡੇਲੀ ਦਿਖਾਉਂਦੇ ਆ ਤੁਹਾਨੂੰ ਬੱਚਿਆਂ ਦੀ ਗਰੋਥ ਹੋ ਗਈ, ਠੀਕ ਹੈ ਜੀ, ਦੋਨਾਂ ਦੀ। ਤੇ ਇੱਧਰ ਆ ਦੋਵੇਂ ਛੋਟੇ ਬੱਚੇ ਨੇ, ਇਹਨਾਂ ਦੀ ਗਰੋਥ ਹੋ ਗਈ, ਠੀਕ ਹੈ ਜੀ। ਇੱਧਰ ਆ ਇਹਨਾਂ ਤੋਂ ਬਰਾਬਰ ਜਿਹੇ ਦੇ ਨੇ, ਇੱਕੋ ਜਿਹੇ ਦਿਨਾਂ ਦੇ ਨੇ, ਇਹਨਾਂ ਦੀ ਗਰੋਥ ਆ। ਤੇ ਇੱਧਰ ਆਂਡਾ ਰੱਖੀ ਬੈਠੀ ਆ, ਇਹਦਾ ਬੱਚਾ ਇੱਧਰੋਂ ਨਿਕਲ ਕੇ ਖਾਨੇ ਚੋਂ ਆਹ ਫਿਰਦਾ ਇੱਧਰ, ਠੀਕ ਹੈ ਜੀ। ਤੇ ਆਹ ਅੰਡਿਆਂ ਦੇ ਆ, ਬਾਕੀ ਸਾਰੇ ਬੱਚੇ ਕਾਇਮ ਹੋ ਗਏ ਨੇ ਤੇ ਇੱਕ ਦੂਜੇ ਦੇ ਖਾਨਿਆਂ 'ਚ ਜਾਣ ਲੱਗ ਗਏ ਨੇ, ਠੀਕ ਹੈ ਜੀ। ਇਹਨੇ ਦੁਬਾਰਾ ਕੱਢ ਲਏ ਜੀ ਬੱਚੇ ਕੱਲ, ਦੂਜਾ ਵੀ ਆਪਾਂ ਥੋੜਾ ਜਿਹਾ ਅੰਡਾ ਉਹ ਕਰਤਾ ਸੀ ਤੇ ਦੋਏ ਕੱਢ ਲਏ ਬੱਚੇ, ਦੋਏ ਰਜਾਏ ਪਏ ਨੇ ਫੁੱਲ, ਠੀਕ ਹੈ ਜੀ। ਆਪਣੇ ਭੂਰੇ ਤੇ ਮੌਜੀ ਵਾਲੇ ਹੋ ਗਏ ਜੀ। ਇੱਧਰ ਆਂਡਿਆਂ ਤੇ ਆ, ਆ ਵੀ ਸਾਹਮਣੇ ਆਂਡਿਆਂ ਤੇ, ਤੇ ਇੱਧਰ ਵੀ ਆ ਬੱਚੇ ਨੇ ਜੀ, ਚੋਗਾ ਦਿੱਤਾ ਹੋਇਆ ਬੱਚਿਆਂ ਨੂੰ, ਠੀਕ ਹੈ ਜੀ। ਲਓ ਜੀ, ਰਜਾਏ ਹੋਏ ਨੇ ਬੱਚੇ ਕੱਲ੍ਹ ਦੇ ਚੋਗੇ ਨਾਲ, ਠੀਕ ਹੈ ਜੀ। ਤੇ ਇੱਧਰ ਇਹਨੇ ਲਾ ਲਿਆ ਕਬੂਤਰੀ ਨੇ ਇੱਕ ਆਂਡਾ ਜੀ। ਆਹ ਬੱਚੇ ਨੇ ਉਹਦੇ ਕਬੂਤਰੀ ਦੇ, ਆਹ ਪਾਲਦੀ ਸੀ ਬੱਚਾ ਉਹ ਕਬੂਤਰੀ, ਠੀਕ ਹੈ ਜੀ। ਇਹ ਆਪਾਂ ਹੋਰ ਜੋੜੀ ਦਾ ਬਦਲਿਆ ਸੀ ਇਹਦੇ ਥੱਲੇ, ਤੇ ਉਹ ਕਬੂਤਰੀ ਦਾ ਆਪਣਾ ਆ ਸੀਗਾ ਆਪਦਾ ਇਹ। ਤੇ ਆਂਡੇ ਲਾ ਲਿਆ ਇੱਕ, ਬਾਕੀ ਲਾ ਲੂ। ਦੋ ਆਹ ਡੱਬੇ ਦੇ ਨੇ, ਦੋ ਇਹ ਬੱਚੇ ਡੱਬੇ ਦੇ ਨੇ, ਤੇ ਆ ਕੱਲੀ ਕਬੂਤਰੀ ਪਾਲਦੀ ਆ ਥੱਲੇ, ਠੀਕ ਹੈ ਜੀ। ਇਹਨਾਂ ਨੂੰ ਪਾਵਾਂਗੇ ਪਾਣੀ, ਦਾਣਾ ਪਾਣੀ। ਤੇ ਇੱਕ ਆਹ ਲਾਇਆ ਆਪਾਂ ਨੇ ਨਵਾਂ ਜੋੜਾ, ਪਿਓਰਟੀ ਵਾਸਤੇ ਲਾਇਆ ਜੀ ਇਹ ਜੋੜਾ, ਤੇ ਭੈਣ ਭਰਾ ਲਾਏ ਨੇ ਆਪਸ 'ਚ। ਇਹ ਪਿਓਰਟੀ ਲਈ ਭੈਣ ਭਰਾ ਲਾਏ ਨੇ ਜੀ ਦੋਏ ਆਪਾਂ ਨੇ ਆਪਸ 'ਚ ਪਿਓਰਟੀ ਵਾਸਤੇ। ਪੀਲੀਆਂ ਦਾ ਕਬੂਤਰ ਆ ਤੇ ਕਾਲੀਆਂ ਦੀ ਕਬੂਤਰੀ ਆ, ਤੇ ਪਿਓਰਟੀ ਵਾਲਾ ਜੋੜਾ ਲਾਇਆ ਆ। ਬੱਚਾ ਇੱਧਰ ਬੈਠਾ, ਤੈਨੂੰ ਕਿਹਾ ਥੱਲੇ ਆ ਜਾ ਕਰ, ਡਾਰੀ ਮਾਰਦਾ ਉੱਤੇ ਚੜ ਜਾਂਦਾ ਹੈ ਫੇਰ। ਆ ਵੀ ਚੱਕੇ ਦਈਏ ਇੱਥੋਂ ਤੇ ਤੋਂ ਰੋਈ ਦਿਓ, ਚੱਕ ਦਿੰਨੇ ਆ, ਥੱਲੇ ਲਾ ਦਿੰਨੇ ਆ ਸਾਫ਼ ਕਰਕੇ। ਹੁਣ ਆਪਾਂ ਉੱਧਰ ਰੱਖੀ ਜਾਵਾਂਗੇ, ਜੋੜੇ ਤੋੜਨੇ ਆ, ਠੀਕ ਹੈ ਜੀ ਮੇਰੇ ਭਰਾ। ਤੇ ਚਲੋ ਇਹਨਾਂ ਨੂੰ ਛੱਡਤਾ ਆਪਾਂ ਧੁੱਪ ਲੱਗਣ ਲਈ, ਤੇ ਇੱਧਰ ਬੱਚੇ ਬਿਠਾ ਦੇਣੇ ਆਪਾਂ ਨੇ, ਠੀਕ ਹੈ।
ਅੱਜ ਵੀ ਆਪਾਂ ਨੇ ਖੁੱਲੇ ਛੱਡੇ ਨਵੇਂ ਦੋ ਬੱਚੇ। ਇੱਕ ਕੱਲ ਬਾਹਰ ਬਹਿ ਕੇ ਆਇਆ ਸੀ, ਉਹ ਛੱਡਤਾ ਸੀਗਾ, ਤੇ ਇੱਕ ਸਿੱਧਾ ਆ ਗਿਆ ਸੀ, ਉਹ ਛੱਡਤਾ। ਆਹ ਗੋਲੇ ਵੀ ਭਾਈ, ਲਓ ਜੀ, ਗੋਲੇ ਵੀ ਬੜੇ ਪਏ ਨੇ ਆਪਣੇ ਜਾਲਾਂ 'ਚ। ਮਾੜਾ ਜਾਲ ਖੁੱਲਾ ਛੱਡ ਕੇ ਆਪਾਂ ਬਾਹਰ ਕੀ ਹੋਏ, ਗੋਲਾ ਵੜ ਗਿਆ। ਲਓ ਗੋਲਾ ਕਬੂਤਰ ਮੈਂ ਆ ਗਿਆ ਜੀ। ਗੋਲੇ ਵੀ ਵੜਨ ਲੱਗ ਗਏ ਖੁੱਡਿਆਂ 'ਚ। ਤੇ ਚਲੋ ਬਾਕੀ ਕੱਲ ਇੱਧਰ ਵੀ ਇੱਕ ਆਪਾਂ ਆਂਡਾ ਛਿੱਲ ਕੇ ਗਏ ਸੀ, ਦੇਖਿਆ ਨਹੀਂ, ਦੇਖੀਏ ਕੱਲ ਬੱਚਾ ਨਿਕਲ ਗਿਆ ਸੀ ਜਾਂ ਕੀ ਬਣਿਆ। ਤੇ ਲਓ ਜੀ, ਨਿਕਲ ਚੁੱਕਿਆ, ਸ਼ੁਕਰ ਆ ਰੱਬ ਦਾ। ਇੰਨੀ ਕੀ ਜਗ੍ਹਾ 'ਚ ਹੀ ਨਿਕਲਿਆ ਜੀ ਇਹ ਬੱਚਾ ਬਿਲਕੁਲ। ਦੇਖ ਲਓ, ਇੰਨੇ ਕੁ ਖੋਲ ਦੇ ਵਿੱਚ ਦੀ ਸੜਦਾ ਛਿਲਕਾ ਕੱਢਿਆ ਹੋਇਆ। ਓਏ ਹੋਏ, ਬੱਚੇ ਦੋਏ ਕੱਢ ਲਏ ਤੇ ਇੱਕ ਮਰਿਆ ਪਿਆ ਜੀ, ਇੱਕ ਮਰ ਚੁੱਕਿਆ। ਓਏ ਬਾਈ, ਡਿਊਟੀ ਦੀ ਘਾਟ ਪੈਂਦੀ ਹੈ, ਕਿਉਂਕਿ ਕੱਲ ਜਦੋਂ ਮੈਂ ਗਿਆ ਇੱਕ ਆਂਡੇ ਨੂੰ ਸੀ ਠੋਰ, ਇੱਕ ਨੂੰ ਹੈ ਨਹੀਂ ਸੀ, ਤੇ ਅੱਧਾ ਇੱਕ ਕੱਪ ਕੱਢ ਗਏ ਸੀ। ਤੇ ਹੁਣ ਜਿਹੜਾ ਇਹਨਾਂ ਨੇ ਬਾਅਦ ਚ ਕੱਢਿਆ ਉਹ ਮਰ ਗਿਆ ਮੈਨੂੰ ਲੱਗਦਾ, ਜਿਹੜਾ ਆਪਾਂ ਕੱਢ ਕੇ ਗਏ ਸੀ ਉਹ ਸਕਸੈਸ ਹੋ ਗਿਆ। ਚਲੋ ਕੋਈ ਨਹੀਂ, ਖੈਰ ਠੀਕ ਹੈ ਜੀ। ਹੂੰ ਆਹ ਬੱਚਾ ਕੱਲ ਆਪਾਂ ਕੱਢ ਕੇ ਗਏ ਸੀਗੇ ਕਾਲੀ ਨੋਕ ਵਾਲਾ। ਪਹਿਲਾਂ ਵੀ ਇਹਦਾ ਇੱਕੇ ਪਲਿਆ, ਇੱਕੇ ਪਲੂਗਾ ਬਸ, ਦੋਏ ਪਾਲਣਗੇ ਤੇ ਜੋੜੀ ਤੋੜ ਦਾਂਗੇ ਬਾਈ। ਇਹ ਬਾਈ ਆਪਾਂ ਨੇ ਲਾਈ ਆ ਜੋੜੀ ਦਾ ਪੂਰਾ ਰਿਜ਼ਲਟ ਆ, ਆਪਣੇ ਭਰਾਵਾਂ ਨੂੰ ਦੱਸ ਦਿੰਦੇ ਆ ਫੇਰ ਤੋਂ। ਇਹ ਮੀਰਾ ਵਾਲੀ ਜੋੜੀ ਆ ਜੀ ਕਬੂਤਰ, ਠੀਕ ਆ ਜੀ। ਮੀਰਾ ਜੋੜੀ ਦਾ, ਪਿਓਰ ਜੋੜੀ ਦਾ ਬੱਚਾ ਜੀ ਇਹ ਪੱਠਾ। ਤੇ ਦੇਖ ਸਕਦੇ ਹੋ ਤੁਸੀਂ ਇਹਨੂੰ ਧਿਆਨ ਨਾਲ। ਤੇ ਇਹਨਾਂ ਕਬੂਤਰੀ ਲਈ ਆਪਾਂ ਵੀਰੇ ਧੰਨੇ ਕੇ ਵਾਲਿਆਂ ਚੋਂ, ਠੀਕ ਹੈ ਜੀ। ਇਹ ਵੀ ਜਾਣੀ ਮਤਲਬ ਕਿ ਪੱਠੀ ਆਪਾਂ ਘਰੇ ਬਰੀਡ ਤਿਆਰ ਕਰੀ ਹੋਈ ਹੈ ਧੰਨੇ ਕੇ ਵਾਲਿਆਂ ਦੇ ਵਿੱਚੋਂ ਆ, ਮਿਕਸ ਆਪਾਂ ਕਰਕੇ, ਪਿਓਰ ਨਹੀਂ ਧੰਨੇ ਵਾਲੀ ਹੈਗੀ, ਠੀਕ ਹੈ ਜੀ। ਤੇ ਇਹ ਪਿਓਰ ਆ। ਇਹ ਪੱਠੀ ਆਪਣੇ ਕੋਲ ਦਿਨ ਦਿਨ ਛਪਾਉਂਦੀ ਰਹੀ ਹੈ ਜੀ ਘਰੇ। ਤੇ ਇਹਦਾ ਭਰਾ ਆਪਣਾ ਮੋਟਰਸਾਈਕਲ ਜਿੱਤਿਆ ਜੀ ਛੰਨਾ, ਛੰਨਾ ਵਾਲਾ ਬਲੱਡ। ਇਹ ਆਪਾਂ ਪੰਜ ਛੇ ਰੋਕੇ ਹੋਏ ਨੇ ਜੀ ਇਹ ਛੰਨਾ ਵਾਲੇ, ਠੀਕ ਹੈ ਜੀ। ਇਹੀ ਬਲੱਡ ਆਪਾਂ ਘੁਮਾ ਰਹੇ ਹਾਂ। ਇਹ ਬਾਈ ਰਾਜਾ ਸਨਿਆਰਾ ਉਸਤਾਦ, ਉਹਨਾਂ ਕੋਲੋਂ ਆਈ ਸੀ ਇਹ ਬਲੱਡ ਲਾਈਨ, ਠੀਕ ਹੈ ਜੀ। ਤੇ ਇਹ ਆਪਣਾ ਮੋਟਰਸਾਈਕਲ ਵਾਲੇ ਦਾ ਭਰਾ ਏ ਵੱਡੇ ਦਾ, ਠੀਕ ਹੈ ਜੀ। ਤੇ ਆਹ ਕਬੂਤਰੀ ਆਪਣੀ ਪੱਖੋਵਾਲ ਵਾਲੀ ਆ, ਇਹ ਵੀ ਘਰ ਦੀ ਬਰੀਡ ਹੈ ਜੀ ਆਪਣੀ ਬਣਾਈ ਹੋਈ, ਠੀਕ ਹੈ ਜੀ। ਤੇ ਆ ਬੱਚੇ ਕੱਢੇ ਹੋਏ ਨੇ ਇਹਨਾਂ ਨੇ, ਇੱਕ ਇਹਨਾਂ ਦਾ, ਇੱਕ ਇਹਨਾਂ ਥੱਲੇ ਬਦਲਿਆ ਹੋਇਆ ਆਪਾਂ ਪਹਿਲਾਂ।
ਤੇ ਇਹ 'ਚ ਵੀ ਆਪਾਂ ਮੋਟਰਸਾਈਕਲ ਵਾਲੇ ਦੀ ਮਿਸ ਪਾ ਕੇ ਕਢਾਇਆ ਹੈ ਜੀ। ਇਹ ਵੀ ਮੋਟਰਸਾਈਕਲ ਵਾਲਿਆਂ ਚੋਂ ਬਲੱਡ ਆਪਣਾ ਨੀਲਾ ਹਰੀਆਂ ਦਾ, ਤੇ ਇਹਦੇ ਨਾਲ ਪੁੰਨੂ ਵਾਲੀ ਕਬੂਤਰੀ ਲਾਈ ਆ ਜੀ। ਤੇ ਪਹਿਲਾਂ ਬੱਚਾ ਕਢਾਇਆ, ਬੱਚਾ ਠੀਕ ਹੀ ਉੱਡਿਆ ਇਸ ਵਾਰ, ਤੇ ਪਹਿਲਾਂ ਉਹਦਾ ਬਹੁਤ ਜ਼ਿਆਦਾ ਉੱਡਿਆ ਹੈ। ਦਸ ਪਰ ਹੋ ਕੇ ਜਣੀ ਜ਼ਿਆਦਾ ਉੱਡਦੇ ਨੇ ਇਹ, ਬੱਚੇ ਹੁੰਦੇ ਥੋੜ੍ਹਾ ਜਿਹਾ ਘੱਟ ਉੱਡਦੇ ਨੇ। ਤੇ ਆ ਪਾਣੀ ਪੂਣੀ ਪਾਵਾਂਗੇ। ਕਾਹ ਆਪਣੀ ਜੋੜੀ, ਠੀਕ ਹੈ ਜੀ। ਆ ਵੱਡਾ ਨਾਰਾ ਜੀ, ਤੇ ਆ ਬੱਚੇ ਕੱਢੇ ਨੇ ਇਹਨਾਂ ਨੇ ਦੋਏ। ਇੱਧਰ ਇਹਨੇ ਆਂਡੇ ਲਾ ਲਏ ਆ ਤੇ ਦੋ ਬੱਚੇ ਕੱਢੇ ਨੇ। ਕਾਲਾ ਸਾਰਾ ਪਿੱਛੇ ਬੈਠਾ ਲੋ ਗਿਆ ਬੱਚਾ। ਇੱਧਰ ਆਪਣੇ ਵੱਡੇ ਕਬੂਤਰ, ਇੱਧਰ ਆਪਣੇ ਵੱਡੇ ਕਬੂਤਰ ਨੇ ਜੀ, ਠੀਕ ਹੈ ਜੀ। ਤੇ ਮੇਨ ਪਰਪਸ ਆਪਾਂ ਅੱਜ ਵੀਡੀਓ ਦਾ ਬੱਚੇ ਗਜਾਉਣ ਵਾਲਾ। ਤੇ ਬੱਚੇ ਆ ਦੇਖ ਲਓ, ਆਪਾਂ ਇਦਾਂ ਖੁੱਲੇ ਬਿਠਾ ਦਿੰਨੇ ਆ ਜੀ। ਤੇ ਆਹ ਜਾਲਾਂ ਦੇ ਵਿੱਚ ਵੀ ਕਬੂਤਰ ਕੱਢ ਦੇਣੇ ਆ, ਇਹਦੇ ਵਿੱਚ ਵੀ ਕੱਢ ਦੇਣੇ ਆ, ਤਾਂ ਜੋ ਕਬੂਤਰ ਉਰਾਂ ਪਰਾਂ ਨਾ ਜਾਣ ਤੇ ਆ ਕੇ ਸੌਖੇ ਤਰੀਕੇ ਨਾਲ ਬੈਠ ਜਾਣ, ਠੀਕ ਹੈ ਜੀ। ਤੇ ਚਾਰ ਆਪਣੇ ਉੱਡ ਰਹੇ ਨੇ ਬੱਚੇ, ਬਾਕੀ ਛਤਰੀਆਂ ਦੇ ਬੈਠੇ ਤੁਹਾਨੂੰ ਉੱਪਰੋਂ ਦਿਖਾਉਂਦੇ ਆ ਵਿਊ ਕੋਠੇ ਤੇ ਚੜ੍ਹ ਕੇ। ਕਬੂਤਰ ਤਾਂ ਤੁਹਾਨੂੰ ਦਿਖਾਈ ਹੋਏ ਆਪਾਂ ਨੇ, ਠੀਕ ਹੈ ਜੀ। ਆਪਣੇ ਗੋਲੇ ਆ ਜਾਂਦੇ ਨੇ ਉਰੇ ਕੋਠੇ ਤੇ। ਲਓ ਜੀ, ਆਪਾਂ ਉੱਪਰ ਚੜ੍ਹ ਗਏ ਛੱਤ ਤੇ। ਤੇ ਲਓ ਜੀ, ਆ ਬੈਠੇ ਚਾਰ ਬੱਚੇ ਇਹਦੇ ਤੇ, ਇੱਕ ਆਹ ਖਾਲੀ ਕਰਤੀ ਛਤਰੀ, ਆ ਜਾਲ ਲਾਤਾ, ਜਾਲ ਤੇ ਬਿਠਾ ਤੇ, ਠੀਕ ਹੈ ਜੀ। ਨਵਾਂ ਬੱਚਾ ਜਾਲ ਤੇ ਥੋੜਾ ਸੌਖਾ ਗਿੱਝਦਾ, ਕਿਉਂਕਿ ਜਾਲਾਂ ਤੇ ਆਪਾਂ ਬਿਠਾਉਂਦੇ ਰਹਿੰਦੇ ਹਾਂ, ਇਸ ਲਈ ਸੌਖਾ ਗਿੱਝ ਜਾਂਦਾ, ਠੀਕ ਹੈ ਜੀ। ਇੱਕ ਜਾਲਾ ਵੈਸੇ ਟੰਗਤਾ ਆਪਾਂ, ਕਿਉਂਕਿ ਬੱਚੇ ਆਪਾਂ ਗਜਾ ਲਏ, ਥੋੜ੍ਹੇ ਹੀ ਰਹਿ ਗਏ। ਤੇ ਬੱਚੇ ਰਹਿ ਗਏ ਦੋ, ਚਾਰ, ਛੇ, ਸੱਤ ਬੱਚੇ ਰਹਿ ਗਏ। ਇਹਨਾਂ 'ਚ ਵੀ ਖੋਲਾਂਗੇ। ਤੇ ਅੱਜ ਖੋਲ ਤੇ ਆਪਾਂ ਪਹਿਲਾਂ ਗੋਲੇ ਭਜਾਈਏ। ਲਓ ਜੀ, ਇੱਥੋਂ ਦੇਖੋ ਵਿਊ ਆਪਣਾ। ਛਤਰੀ ਤੇ ਕਬੂਤਰੀ ਆਪਾਂ ਤਾਂ ਬੰਨ੍ਹ ਦਿੰਦੇ ਆ, ਕਈ ਵਾਰੀ ਸਾਰੇ ਉੱਠ ਖੜਦੇ ਹੁੰਦੇ ਨੇ ਬੱਚੇ ਰੀਸੋ ਰੀਸੀ। ਤੇ ਜਦੋਂ ਵੀ ਕਦੇ ਵੀ ਖੋਲਣੇ ਨੇ ਆਪਾਂ ਨੇ, ਇਕੱਠੇ ਬੱਚੇ ਨਹੀਂ ਵੀਰੇ ਖੋਲਣੇ ਹੈਗੇ। ਜਿਵੇਂ ਹੁਣ ਆਪਣੇ ਕੋਲ ਗਿੱਝੇ ਹੋਏ ਨੇ, ਉਹ ਹਿਸਾਬ ਨਾਲ ਛੱਡਦੇ ਆ, ਇੱਕ ਇੱਕ ਨਵਾਂ ਛੱਡਦੇ ਆ। ਦੇਖੋ ਹੁਣ ਇਹ ਗਿੱਝੇ ਹੋਏ ਨੇ, ਆ ਕੇ ਬੈਠ ਗਿਆ ਛਤਰੀ ਤੇ। ਤੇ ਜਿਹੜਾ ਨਵਾਂ ਨਵਾਂ ਬੱਚਾ ਉੱਪਰ ਖੜਾ ਉਹਨਾਂ ਦੇ ਨਾਲ, ਇਹ ਆ ਫਿਰਦਾ, ਆਈ ਆ ਨਵਾਂ ਬੱਚਾ, ਠੀਕ ਹੈ ਜੀ। ਟੌਰੀ ਆ, ਬਿੱਠ ਟੌਰੀ, ਇਹ ਆ ਨਵਾਂ ਬੱਚਾ, ਠੀਕ ਹੈ ਜੀ। ਦੋ ਇਹਦੇ ਤੇ ਬੈਠੇ ਨੇ ਨਵੇਂ ਬੱਚੇ, ਦੋਨਾਂ ਦੇ ਟੂਸੇ ਗੁਲਾਬੀ ਕੀਤੇ ਨੇ ਇਹਨਾਂ ਦੇ। ਆਹ ਲਾਲ ਸਿਰਾ ਆ, ਟੂਸਾ ਗੁਲਾਬੀ ਆ। ਤੇ ਆਹ ਚਿੱਟਾ ਲਾਲ ਢਿੱਡ ਵਾਲੇ ਦੇ ਨਾਲ ਪਰਲੀ ਸਾਈਡ ਉਹਦਾ ਵੀ ਟੂਸਾ ਗੁਲਾਬੀ ਆ, ਠੀਕ ਹੈ ਜੀ। ਤੇ ਆਪਣੇ ਦੋ ਉਹ ਵੀ, ਉਹ ਆਪਣਾ ਬੱਚਾ ਉੱਡ ਗਿਆ, ਆ ਗਿਆ, ਬਹਿ ਗਿਆ, ਠੀਕ ਹੈ ਜੀ। ਆਹ ਬੱਚੇ ਵੀ ਆਪਣੇ ਗਿੱਝੇ ਹੋਏ ਨੇ, ਇਹ ਵੀ ਗਿੱਝੇ ਹੋਏ ਨੇ, ਛਤਰੀਆਂ ਤੇ ਬਹਿੰਦੇ ਨੇ। ਤੇ ਆ ਵੀ ਦੇਖੋ ਆ ਕੇ ਬੈਠ ਗਿਆ ਆਪਣਾ, ਠੀਕ ਆ ਜੀ। ਹੁਣ ਦੋ ਰਹਿ ਗਏ ਉੱਡਦੇ, ਦੋ ਚੋਂ ਇੱਕ ਨਵਾਂ ਤੇ ਇੱਕ ਨਵਾਂ ਉਹ ਖੁੱਲ੍ਹਾ ਬੈਠਾ, ਤੇ ਇੱਕ ਕੱਲ੍ਹ ਬਾਹਰ ਸ਼ਾਮ ਨੂੰ ਆਇਆ, ਉਹ ਵੀ ਉਹਦੇ ਤੇ ਜਾਲ ਤੇ ਬੈਠਾ ਖੁੱਲ੍ਹਾ, ਠੀਕ ਹੈ ਮੇਰੇ ਭਰਾ। ਤੇ ਇਸੇ ਤਰੀਕੇ ਨਾਲ ਗਜਾ ਲਿਆ ਕਰੋ, ਇਕੱਠੇ ਨਾ ਖੁੱਲ੍ਹੇ ਛੱਡਿਓ ਬਸ। ਆਹ ਆਉਂਦੇ ਨੇ ਆਪਣੇ ਵਾਲੇ ਦੋਏ, ਇੱਕ ਗਿੱਝਾ ਹੋਇਆ, ਇੱਕ ਨਵਾਂ। ਆਹ ਨਵਾਂ ਜਿਹੜਾ ਥਾਪੇ ਮਾਰਦਾ ਹੁੰਦਾ। ਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਗਜਾ ਚੁੱਕੇ, ਜੇ ਇਕੱਠੇ ਖੋਲਾਂਗੇ ਇੱਕ ਤਾਂ ਫਸਣਗੇ, ਜ਼ੋਰ ਲਾਉਣਗੇ, ਇੱਕ ਆਪਾਂ ਨੂੰ ਟਾਵਰ ਬਹੁਤ ਤੰਗ ਕਰਦਾ, ਟਾਵਰ ਨੇੜੇ ਆ, ਟਾਵਰ ਆਪਣੀ ਤਹਿ 'ਚ ਆ ਜਾਂਦਾ, ਇਹਦੇ ਕਰਕੇ ਥੋੜ੍ਹਾ ਡਰ ਲੱਗਦਾ, ਠੀਕ ਹੈ ਜੀ। ਇਕੱਠੇ ਖੋਲ੍ਹਣ ਦਾ ਇਹੀ ਨੁਕਸਾਨ ਆ, ਜੇ ਇੱਕ ਜਾਊਗਾ ਤਾਂ ਮਗਰ ਹੋਰ ਵੀ ਜਾਣਗੇ, ਜੇ ਇਕੱਲੇ ਇਕੱਲੇ ਇੱਕ ਨੂੰ ਖੋਲ੍ਹਦੇ ਆ ਫਿਰ ਜਾਂਦੇ ਨਹੀਂ ਕਿਤੋਂ, ਸਿੱਧੇ ਛਤਰੀਆਂ 'ਤੇ ਆਉਂਦੇ ਨੇ। ਹੁਣ ਆਹ ਪਾਣੀ ਪੂਣੀ ਬਦਲ ਗਿਆ, ਆਪਾਂ ਇੱਧਰ ਵੱਡੀਆਂ ਮਦੀਨਾ ਨੇ ਜਿਹੜੀਆਂ ਉਹਨਾਂ ਨੂੰ, ਤੇ ਵਿੱਚ ਜਿਹੜੇ ਬੱਚੇ ਗਜਾ ਕੇ ਛੱਡੇ ਇਹਨਾਂ ਨੂੰ ਧੁੱਪ ਲੱਗਣ ਲਈ ਆਪਾਂ ਖੁੱਲ੍ਹੇ ਛੱਡ ਦਾਂਗੇ। ਤੇ ਦੇਖ ਸਕਦੇ ਹੋ ਬੈਠੇ ਨੇ, ਠੀਕ ਹੈ ਜੀ, ਵਿੱਚੇ ਬੱਚੇ ਆ, ਵਿੱਚੇ ਮਦੀਨਾ ਨੇ। ਤੇ ਲਓ ਜੀ, ਇਹਨਾਂ ਨੂੰ ਦਾਣਾ ਪਾਣੀ ਪਾਵਾਂਗੇ ਸਾਰਾ ਕੁਛ। ਹੁਣ ਬੈਠੀਆਂ ਜੀ, ਠੀਕ ਹੈ ਜੀ, ਓਕੇ ਜੀ। ਧੰਨਵਾਦ ਆ ਮੇਰੇ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਬਹੁਤ ਬਹੁਤ। ਤੇ ਕੱਲ੍ਹ ਨੂੰ ਬਣਾਵਾਂਗੇ ਜੀ ਨੈਕਸਟ ਪਾਰਟ। ਜੇ ਕਿਸੇ ਭਰਾਵਾਂ ਦੀਆਂ ਕਬੂਤਰਾਂ ਦੀਆਂ ਅੱਖਾਂ ਦੁਖਦੀਆਂ ਨੇ ਬਈ, ਅੱਖਾਂ ਵਾਲਾ ਵਾਇਰਸ ਬਹੁਤ ਚੱਲਿਆ ਹੋਇਆ, ਟਿੱਕਲ ਦੀ ਸਪਰੇਅ ਜ਼ਰੂਰ ਕਰਿਆ ਕਰੋ ਮੇਰੇ ਭਰਾ। ਪਹਿਲਾਂ ਵੀ ਆਪਾਂ ਪੁਰਾਣੀਆਂ ਵੀਡੀਓ 'ਚ ਦੱਸਿਆ, ਹੁਣ ਆਪਾਂ ਫੇਰ ਕਹਿੰਦੇ ਹਾਂ ਵੀ ਟਿੱਕਲ ਦੀ ਸਪਰੇਅ ਜ਼ਰੂਰ ਕਰਿਆ ਕਰੋ ਦਸ ਪੰਦਰਾਂ ਦਿਨਾਂ ਬਾਅਦ ਬਾਈ। ਟਿੱਕਲ ਦੀ ਸਪਰੇਅ ਮਾਰਦਿਆ ਕਰੋ ਦਸ ਪੰਦਰਾਂ ਦਿਨਾਂ ਬਾਅਦ। ਅਤੇ ਸਿਪਲੋਕਸ ਡੀ ਔਰ ਐਲਥਰਾਮਾਈਸਿਨ ਦੀ ਗੋਲੀ ਬਾਈ ਇਹ ਜ਼ਰੂਰ ਦਿਓ, ਦੋ ਤਿੰਨ ਦਿਨ ਲਗਾਤਾਰ ਅੱਖਾਂ ਸਾਫ਼ ਕਰਕੇ ਦਵਾਈ ਪਾਓ। ਅਤੇ ਉਹ ਤੋਂ ਬਾਅਦ ਜਦੋਂ ਅੱਖ ਸਹੀ ਹੋ ਗਈ, ਉੱਤੇ ਨਾ ਪੀਲਾ ਪੀਲਾ ਜਿਹਾ ਜੰਮ ਜਾਂਦਾ ਹੁੰਦਾ ਦਵਾਈ ਦਾ, ਉਹ ਵੀ ਇੱਕ ਵਾਰੀ ਸਾਫ਼ ਕਰ ਦਿਓ। ਉਹ ਤੋਂ ਬਾਅਦ ਐਲਥਰਾਮਾਈਸਿਨ ਦਾ ਚੌਥਾ ਹਿੱਸਾ ਦੇ ਕੇ ਮੇਰੇ ਭਰਾ ਐਨ ਚੰਗੀ ਤਰ੍ਹਾਂ ਸੁੱਕ ਲੈਣ ਦਿਓ ਕਬੂਤਰਾਂ ਨੂੰ, ਬਾਹਰ ਜਾਲ 'ਚ ਪਾ ਦਿਓ ਘੰਟਾ ਕੁ, ਤੋਂ ਬਾਅਦ ਖੁੱਡਿਆਂ 'ਚ ਵਾੜੋ ਅਤੇ ਆਹ ਸਪਰੇਅ ਮਾਰ ਦਿਓ ਮੇਰੇ ਭਰਾ, ਸਹੀ ਹੋ ਜਾਣਗੇ ਜਮਾਂ ਕਬੂਤਰ, ਠੀਕ ਹੈ ਜੀ। ਇੱਕ ਆਹ ਸੱਚ ਫਿਣਸੀਆਂ ਵਾਲੀ ਜਿਹੜੀ ਦਵਾਈ ਦੀ ਆਪਾਂ ਨੇ ਪਾਈ ਸੀ ਬਈ, ਰੋਕਤੀਆਂ ਵੈਸੇ ਆਪਾਂ ਐਵੇਂ ਕਹੀਏ ਵੱਧ ਰਹੀਆਂ ਸੀਗੀਆਂ ਇਹਨਾਂ ਦੀਆਂ। ਅਤੇ ਲਓ ਇੱਥੇ ਹੀ ਰੁਕ ਗਈ ਬਾਈ। ਲੱਗਿਆ ਪੈਣ ਫਰਕ ਨਹੀਂ, ਤੀਜੇ ਦਿਨ ਫਰਕ ਦੇਖਣ ਲੱਗਿਆ ਆਪਾਂ ਨੂੰ ਜਾ ਕੇ। ਤੀਜੇ ਤਿੰਨ ਵਾਰ ਦੇਤੀ, ਚੌਥੇ ਦਿਨ ਮੈਨੂੰ ਇਹਦੀ ਵੀ ਰੁਕ ਗਈ ਇੱਥੇ ਹੀ ਬੱਚੇ ਦੀ। ਇਹਦੀ ਵੀ ਕਾਫੀ ਫੁੱਲੀ ਜਾਂਦੀ ਸੀਗੀ ਤੇ ਹੁਣ ਰੁਕ ਚੁੱਕੀ ਆ। ਮੂੰਹ ਕੱਢ ਪੁੱਤ ਜੀ। ਤੇ ਹੋਰ ਵੀ ਨਹੀਂ ਹੋਈ ਕੋਈ, ਐਵੇਂ ਕਹੀਏ ਹੈ ਬਾਈ ਰਿਜ਼ਲਟ ਗੋਲੀ ਦਾ। ਤੇ ਉਹ ਪੱਤਾ ਆਪਾਂ ਮੈਂਸ਼ਨ ਕੀਤਾ ਹੋਇਆ, ਉਹ ਦੇ ਸਕਦੇ ਹੋ ਤੁਸੀਂ ਆਪਦੇ ਕਬੂਤਰਾਂ ਨੂੰ ਬਾਈ ਜਿਨ੍ਹਾਂ ਦੇ ਫਿਣਸੀਆਂ ਹੁੰਦੀਆਂ ਨੇ। ਠੀਕ ਹੈ ਜੀ। ਫਿਣਸੀਆਂ ਹੋਣ ਦਾ ਮੇਨ ਕਾਰਨ ਤਾਂ ਬਾਈ ਮੱਛਰ ਹੀ ਹੁੰਦਾ ਵੈਸੇ, ਜਾਂ ਗਰਮਾਇਸ਼ ਜਾਂ ਮੱਛਰ, ਦੋ ਚੀਜ਼ਾਂ ਹੀ ਨੇ। ਤੇ ਇਹਨਾਂ ਦਾ ਧਿਆਨ ਰੱਖੋ ਮੇਰੇ ਭਰਾ, ਠੀਕ ਹੈ ਜੀ। ਲਓ ਜੀ, ਇਹ ਆ ਹਜ਼ਾਰ ਵਾਲਾ ਇੱਕ ਕਿੱਕਰ ਮਾਸਟਰ ਜਿਹੜੇ ਸੀ ਉਹਨਾਂ ਦੇ ਵਿੱਚੋਂ ਆ ਜੀ, ਚਿੱਟੀ ਕਾਲੀ ਦਾ ਹੈ ਬਰੜਾ। ਕਈ ਭਰਾ ਕਹਿ ਦਿੰਦੇ ਨੇ ਹਜ਼ਾਰ ਵਾਲੇ ਕਬੂਤਰ ਦੇਖਣੇ ਆ ਜੀ, ਲਓ ਦੇਖ ਸਕਦੇ ਹੋ ਜੀ। ਇਹ ਕਿੱਕਰ ਮਾਸਟਰ ਦਾ ਪੁੱਤ ਆ ਜੀ, ਹਜ਼ਾਰ ਵਾਲੀ ਚੋਂ ਪਿਓਰ ਨਹੀਂ ਹੈਗਾ, ਆਪਾਂ ਕਹੀਏ ਵੀ ਸੌ ਆ, ਸੌ ਨਹੀਂ ਹੈਗਾ ਬਾਈ ਇਹ, ਠੀਕ ਹੈ ਜੀ।